ਤੂੜੀ ਦੇ ਰੇਟ ਦੱਸਣ ਲੱਗੇ ਜੀ ਕਿਸਾਨ ਵੀਰੋ, ਪੰਜਾਬ ਅਤੇ ਇਹਦੇ ਨਾਲ ਲੱਗਦੇ ਇਲਾਕਿਆਂ ਦੇ। ਅੱਜ ਤਰੀਕ ਹੋ ਗਈ ਹੈ ਜੀ 15 ਫਰਵਰੀ 2026। ਇਹ ਰੇਟ ਸਿਰਫ ਤੂੜੀ ਮੰਡੀਆਂ ਦੇ ਰੇਟ ਨੇ ਜੀ। ਜਿਨ੍ਹਾਂ ਵੀਰਾਂ ਨੇ ਘਰੋਂ ਤੂੜੀ ਵੇਚਣੀ ਆ, ਭੁੰਗ ਵਾਲਿਆਂ ਨੂੰ ਜਾਂ ਵਪਾਰੀਆਂ ਨੂੰ, ਉਹਨਾਂ ਦੇ ਰੇਟ ਘੱਟ ਹੁੰਦੇ ਆ ਜੀ, ਕਿਉਂਕਿ ਉਹਨਾਂ ਦੇ ਆਪਣੇ ਖਰਚੇ ਉੱਪਰ ਪੈਂਦੇ ਨੇ, ਲੇਬਰ, ਤੇਲ ਖਰਚਾ ਜਾਂ ਹੋਰ ਕੰਡੇ ਵਗੈਰਾ ਹੁੰਦੇ ਨੇ, ਇਸ ਕਰਕੇ ਉਹਨਾਂ ਦਾ ਰੇਟ ਘੱਟ ਹੁੰਦਾ ਜੀ। ਦੱਸਣ ਲੱਗਾ ਜੀ ਤੁਹਾਨੂੰ ਅੱਜ ਦਾ ਪਹਿਲਾ ਰੇਟ ਹੈਗਾ ਮੋਹਾਲੀ ਦਾ। ਮੋਹਾਲੀ ਦੇ ਵਿੱਚ 850 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਤੂੜੀ ਵਿਕੀ ਹੈ ਜੀ ਅੱਜ। ਸਮਾਣਾ ਦੇ ਵਿੱਚ 650 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਤੂੜੀ ਵਿਕੀ ਹੈ ਜੀ। ਹਰਿਆਣਾ ਦਾ ਲਗਭਗ ਰੇਟ 650 ਤੋਂ 750 ਚੱਲ ਰਿਹਾ ਜੀ। ਪਟਿਆਲਾ ਦੇ ਵਿੱਚ 650 ਤੋਂ 725 ਰੁਪਏ ਲਗਭਗ ਰੇਟ ਚੱਲ ਰਿਹਾ ਜੀ। ਮੋਰਿੰਡਾ ਦੇ ਵਿੱਚ 900 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਤੂੜੀ ਵਿਕ ਰਹੀ ਹੈ ਜੀ। ਧੂਰੀ ਦੇ ਵਿੱਚ 550 ਰੁਪਏ ਜੀ। ਜਲੰਧਰ ਦੇ ਵਿੱਚ 750 ਤੋਂ 775 ਰੁਪਏ ਹੈ ਜੀ। ਗੜ੍ਹਸ਼ੰਕਰ ਦੇ ਵਿੱਚ 950 ਰੁਪਏ ਤੋਂ ਲੈ ਕੇ 1000 ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਮੋਗਾ ਦੇ ਵਿੱਚ 500 ਤੋਂ ਲੈ ਕੇ 570 ਰੁਪਏ ਹੈ ਜੀ। ਡੈਰੀਆਂ ਇਲਾਕਾ ਲੁਧਿਆਣਾ 600 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਰੇਟ ਚੱਲ ਰਿਹਾ ਜੀ। ਊਨਾ ਹਿਮਾਚਲ ਪ੍ਰਦੇਸ਼ 1000 ਤੋਂ 1100 ਰੁਪਏ ਰੇਟ ਚੱਲ ਰਿਹਾ ਜੀ। ਜਗਰਾਉਂ ਦੇ ਵਿੱਚ 550 ਤੋਂ 680 ਰੁਪਏ ਰੇਟ ਰਿਹਾ ਜੀ ਅੱਜ ਤੂੜੀ ਦਾ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ 550 ਤੋਂ ਲੈ ਕੇ 600 ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਅੰਮ੍ਰਿਤਸਰ ਸਾਹਿਬ ਦੇ ਵਿੱਚ 750 ਤੋਂ ਲੈ ਕੇ 770 ਰੁਪਏ ਰੇਟ ਚੱਲ ਰਿਹਾ ਜੀ। ਜਗਾਧਰੀ ਦੇ ਵਿੱਚ 700 ਰੁਪਏ ਤੋਂ ਲੈ ਕੇ 850 ਰੁਪਏ ਰੇਟ ਰਿਹਾ ਜੀ। ਮਾਛੀਵਾੜਾ ਇਲਾਕੇ ਦੇ ਵਿੱਚ 800, ਲਗਭਗ 800 ਦੇ ਰੇਟ ਨੇੜੇ ਚੱਲ ਰਿਹਾ ਜੀ। ਪਠਾਨਕੋਟ ਦੇ ਵਿੱਚ 1000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਤੂੜੀ ਦਾ ਰੇਟ ਚੱਲ ਰਿਹਾ ਜੀ। ਹਿਮਾਚਲ ਬੱਦੀ ਦੇ ਵਿੱਚ 1050 ਤੋਂ 1100 ਰੁਪਏ ਕੁਇੰਟਲ ਤੂੜੀ ਦਾ ਰੇਟ ਚੱਲ ਰਿਹਾ ਜੀ। ਸ਼ਾਹਬਾਦ ਦੇ ਵਿੱਚ 750 ਤੋਂ 800 ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਸੁਨਾਮ ਦੇ ਵਿੱਚ 650 ਰੁਪਏ ਰੇਟ ਚੱਲ ਰਿਹਾ ਜੀ ਤੂੜੀ ਦਾ। ਕੋਟਕਪੂਰਾ ਦੇ ਵਿੱਚ 400 ਰੁਪਏ ਤੋਂ ਲੈ ਕੇ 450 ਰੁਪਏ ਰੇਟ ਲੱਗਿਆ ਜੀ ਅੱਜ ਤੂੜੀ ਦਾ। ਗੰਗਾ ਨਗਰ ਦੇ ਵਿੱਚ 700 ਰੁਪਏ ਰੇਟ ਚੱਲ ਰਿਹਾ ਜੀ। ਇਹ ਸੀਗੇ ਜੀ ਅੱਜ ਦੇ ਤੂੜੀ ਦੇ ਰੇਟ। ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।